ਕੁੜੇ, ਬੜੀ ਛੇਤੀ ਰੋਟੀ ਬਣਾ ਲਈ ਆ।
ਹੋਰ ਕਿੰਨਾ ਕੁ ਟਾਈਮ ਲੱਗਦਾ ਕਿਤੇ? ਚਾਰ ਤਾਂ ਰੋਟੀਆਂ ਲਾਣੀਆਂ ਸੀ।
ਨਾ ਚਾਰ ਰੋਟੀਆਂ ਤੇ ਉਹਨਾਂ ਲਈ ਨਹੀਂ ਬਣਾਈ ਰੋਟੀ?
ਕਿਉਂ, ਮੈਂ ਠੇਕਾ ਲਿਆ? ਅੱਜ ਤੋਂ ਆਪਣਾ ਆਪ ਹੀ ਦੇਖਣ, ਮੇਰੇ ਤੋਂ ਨਹੀਂ ਬਣਦੀਆਂ ਰੋਟੀਆਂ। ਬਥੇਰੀਆਂ ਬਣਾਤੀਆਂ ਉਹਨਾਂ ਦੀਆਂ ਰੋਟੀਆਂ।
ਨਾ ਉਹ ਕਿੱਦਾਂ ਬਣਾ ਲੂਗੀ? ਉਹ ਤਾਂ ਕੰਮ ਤੇ ਜਾਂਦੀ ਆ। ਨਾਲੇ ਅੱਜ ਤੈਨੂੰ ਕੀ ਹੋ ਗਿਆ? ਅੱਗੇ ਵੀ ਤਾਂ ਤੂੰ ਬਣਾਉਣੀ ਆ।
ਅੱਜ ਮੈਨੂੰ ਅਕਲ ਆ ਗਈ ਆ। ਤੁਸੀਂ ਤਾਂ ਮੈਨੂੰ ਨੌਕਰਾਣੀ ਬਣਾਇਆ ਹੋਇਆ। ਮੈਂ ਸਾਰਾ ਦਿਨ ਘਰ ਦੇਖਦੀ, ਤੁਹਾਨੂੰ ਦੇਖਦੀ, ਉਹਦੇ ਨਿਆਣੇ ਦੇਖਦੀ ਆ। ਅਗਲੀ ਤਾਂ ਸਵੇਰ ਨੂੰ ਬਣ ਠਣ ਕੇ ਚੱਲ ਜਾਂਦੀ ਕੰਮ ਤੇ, ਤੇ ਸ਼ਾਮ ਨੂੰ ਪੱਕੀਆਂ ਪਕਾਈਆਂ ਖਾ ਕੇ ਚੱਲਦੀ ਆ। ਮੈਂ ਕਿਤੇ ਆਣ ਜਾਣ ਤੋਂ ਵੀ ਬੈਠੀ ਆ। ਬਸ ਬਹੁਤ ਹੋ ਗਿਆ, ਅੱਜ ਤੋਂ ਆਪਣਾ ਆਪਣਾ ਦੇਖੋ, ਮੇਰੇ ਤੋਂ ਨਹੀਂ ਬਣਦੀਆਂ ਰੋਟੀਆਂ।
ਦੀਦੀ, ਬਣ ਗਿਆ ਮੇਰਾ ਸੂਟ?
ਆਜੋ, ਬਣ ਗਿਆ ਤੁਹਾਡਾ ਸੂਟ।
ਨਾ ਮੈਂ ਸੁਣਿਆ ਤੁਹਾਡੇ ਪੇਕਿਆਂ 'ਚ ਵਿਆਹ ਆ, ਹੋ ਗਈਆਂ ਤਿਆਰੀਆਂ?
ਤਿਆਰੀਆਂ ਕਾਹਦੀਆਂ ਦੀਦੀ, ਪਤਾ ਨਹੀਂ ਜਾ ਹੋਣਾ ਕਿ ਨਹੀਂ ਜਾ ਹੋਣਾ। ਜਠਾਣੀ ਤੁਹਾਨੂੰ ਪਤਾ ਹੀ ਹੈ ਕੰਮ ਤੇ ਜਾਂਦੀ ਹੈ ਤੇ ਪਿੱਛੇ ਸਾਰਾ ਘਰ ਮੈਨੂੰ ਦੇਖਣਾ ਪੈਂਦਾ।
ਆਦਤਾਂ ਵੀ ਤੁਸੀਂ ਪਾਈਆਂ ਫਿਰ ਮੋਹਰੇ ਹੋ ਹੋ ਜ਼ਿੰਮੇਵਾਰੀਆਂ ਚੱਕਣ ਦੀਆਂ। ਦਿੱਤਾ ਹੁੰਦਾ ਨਾ ਠੋਕ ਕੇ ਜਵਾਬ, ਅੱਜ ਨੂੰ ਸੌਖੇ ਹੁੰਦੇ। ਡੁੱਲੇ ਬੇਰਾਂ ਦਾ ਹਜੇ ਵੀ ਕੁਛ ਨਹੀਂ ਵਿਗੜਿਆ, ਮੌਕਾ ਸਾਂਭ ਲਓ, ਨਹੀਂ ਤਾਂ ਗਲ ਪਿਆ ਢੋਲ ਵਜਾਈ ਜਾਓ ਤੇ ਭੁੱਲ ਜਾਓ ਕਿਤੇ ਆਣਾ ਜਾਣਾ। ਮੈਂ ਤਾਂ ਲਾਤੀ ਤੀਲੀ, ਹੁਣ ਸਵਾਦ ਆਊ।
ਮੰਮੀ, ਮੇਰੇ ਕਮਰੇ ਦੀਆਂ ਬਾਹਰਲੀਆਂ ਖਿੜਕੀਆਂ ਤੁਸੀਂ ਖੋਲੀਆਂ?
ਮੈਂ ਖੋਲੀਆਂ ਧੀਏ।
ਤੁਸੀਂ ਕਿਉਂ ਖੋਲੀਆਂ ਬੀਬੀ? ਤੁਹਾਨੂੰ ਪਤਾ ਤਾਂ ਹੈ ਮੈਂ ਬਾਹਰਲੀਆਂ ਖਿੜਕੀਆਂ ਬੰਦ ਹੀ ਰੱਖਦੀ ਹਾਂ।
ਕਿਉਂ, ਅੰਦਰ ਵਾਲੀਆਂ ਖਿੜਕੀਆਂ ਵੀ ਤਾਂ ਖੁੱਲੀਆਂ ਹੀ ਸੀ।
ਕਮਰੇ ਦੀ ਭੜਾਸ ਕੱਢਣੀ ਵੀ ਤਾਂ ਜ਼ਰੂਰੀ ਆ। ਅੰਦਰਲੀਆਂ ਤਾਂ ਮੈਂ ਤਾਂ ਖੋਲਦੀ ਆ ਕਿ ਉਹ ਨਿਕਲ ਜਵੇ। ਮੈਨੂੰ ਨਹੀਂ ਚੰਗਾ ਲੱਗਦਾ ਬੀਬੀ ਬਾਹਰੋਂ ਜਣਾ ਖਣਾ ਝਾਤੀਆਂ ਮਾਰੇ। ਬਾਹਰਲੀਆਂ ਤਾਂ ਮੈਂ ਬੰਦ ਹੀ ਰੱਖਦੀ ਆ ਬੀਬੀ। ਲੋਕਾਂ ਦੀਆਂ ਨਜ਼ਰਾਂ ਤੇ ਮਿੱਟੀ ਘੱਟਾ ਇੱਕ ਵਾਰ ਅੰਦਰ ਆ ਗਿਆ, ਸੌਖਾ ਨਹੀਂ ਨਿਕਲਦਾ।
ਬਸ ਪੁੱਤ, ਸਾਡੀ ਜ਼ੁਬਾਨ ਵੀ ਸਾਡੇ ਦਿਲ ਰੂਪੀ ਘਰ ਦੀ ਖਿੜਕੀ ਹੁੰਦੀ ਏ। ਉਹ ਘਰ ਜਿਹਦੇ 'ਚ ਰਿਸ਼ਤਿਆਂ ਲਈ ਪਿਆਰ, ਇੱਜ਼ਤ, ਮਾਣ, ਭਾਈਚਾਰਾ ਤੇ ਮੋਹ ਰੂਪੀ ਜੀ ਮਿਲ ਕੇ ਰਹਿੰਦੇ ਨੇ। ਤੇ ਜਦੋਂ ਇਸ ਘਰ ਦੀ ਜ਼ੁਬਾਨ ਰੂਪੀ ਖਿੜਕੀ ਬਾਹਰਲੇ ਪਾਸੇ ਵਾਲੇ ਲੋਕਾਂ ਵੱਲ ਖੁੱਲਦੀ ਹੈ ਨਾ, ਤਾਂ ਨਫ਼ਰਤ ਦੀ ਐਸੀ ਹਨੇਰੀ ਅੰਦਰ ਆ ਵੜਦੀ ਹੈ ਜਿਹੜੀ ਇਹਨਾਂ ਜੀਆਂ ਨੂੰ ਉਡਾ ਕੇ ਲੈ ਜਾਂਦੀ ਹੈ ਤੇ ਰਿਸ਼ਤਿਆਂ ਤੇ ਈਰਖਾ ਤੇ ਖੁੰਸ ਨਾਮ ਦਾ ਐਸਾ ਘੱਟਾ ਚੜ੍ਹ ਜਾਂਦਾ ਹੈ ਜਿਹੜਾ ਸਾਰੀ ਉਮਰ ਨਹੀਂ ਲਹਿੰਦਾ। ਘਰਾਂ 'ਚ ਇੱਕ ਦੂਜੇ ਨਾਲ ਸੌ ਗੱਲਾਂ ਹੋ ਜਾਂਦੀਆਂ, ਤਲਖੀ, ਰੋਸਾ, ਗੁੱਸਾ, ਬੜਾ ਕੁਛ ਹੋ ਜਾਂਦਾ। ਜਿੱਦਾਂ ਕਮਰੇ ਦੀ ਭੜਾਸ ਕੱਢਣੀ ਜ਼ਰੂਰੀ ਹੈ ਨਾ, ਉਦਾਂ ਹੀ ਦਿਲ ਦਾ ਗੁਬਾਰ ਕੱਢਣਾ ਵੀ ਬੜਾ ਜ਼ਰੂਰੀ ਹੈ। ਪਰ ਖਿੜਕੀਆਂ ਅੰਦਰ ਵਾਲੇ ਪਾਸੇ ਖੁੱਲੀਆਂ ਹੋਣ।